ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਚੋਰੀ ਨੂੰ ਮਸਲੇ ਨੂੰ ਲੈ ਕੇ ਇੱਕ ਧਰਨਾ ਲੱਗਦਾ ਹੈ। ਜਿਹੜਾ ਧਰਨਾ ਲੱਗਦਾ ਹੈ, ਉਹ ਹਰਿਮੰਦਰ ਸਾਹਿਬ ਦਾ ਜਿਹੜਾ ਗਲਿਆਰਾ ਹੁੰਦਾ, ਉੱਥੇ ਧਰਨਾ ਲੱਗਦਾ ਹੈ। ਪਿੱਛੇ ਜੇ ਪੰਜਾਬ ਸਰਕਾਰ ਦੇ ਨੁਮਾਇੰਦੇ ਕਹਿ ਲਓ, ਮੰਤਰੀ ਕਹਿ ਲਓ, ਹਰਜੋਤ ਸਿੰਘ ਬੈਂਸ ਤੇ ਕੁਲਤਾਰ ਸਿੰਘ ਸੰਧਵਾਂ ਉਸ ਧਰਨੇ ਦੇ ਵਿੱਚ ਜਾਂਦੇ ਨੇ। ਉਸ ਤੋਂ ਬਾਅਦ ਅੰਮ੍ਰਿਤਸਰ ਜਿਹੜੀ ਪੁਲਿਸ ਹੁੰਦੀ ਹੈ, ਉਹ ਪਰਚਾ ਦਰਜ ਕਰਦੀ ਹੈ, ਕਾਫੀ ਲੋਕਾਂ ਨੂੰ ਨਾਮਜ਼ਦ ਕਰਦੀ ਜਿਹੜੀ ਐਸਜੀਪੀਸੀ ਨਾਲ ਸੰਬੰਧਿਤ ਹੁੰਦੇ ਨੇ। ਅੱਜ ਪੰਜਾਬ ਸਰਕਾਰ ਨੇ SIT ਬਣਾ ਦਿੱਤੀ ਹੈ। ਇਸ ਮਸਲੇ ਦੇ ਵਿੱਚ ਹੁਣ ਨਿਕਲੇਗਾ ਕੀ? ਕੀ ਐਸਜੀਪੀਸੀ ਤੇ ਪੰਜਾਬ ਸਰਕਾਰ ਦਾ ਟਕਰਾਅ ਹੋਣ ਦੀ ਉਮੀਦ ਲੱਗਦੀ ਤੁਹਾਨੂੰ?
ਦੇਖੋ, ਸਭ ਤੋਂ ਵੱਡੀ ਗੱਲ ਇੱਕ ਮੰਨ ਕੇ ਚੱਲਣਾ ਕਿ ਜਿਹੜੀ 2015 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਸੀ, ਜਿਹੜੀ ਗੁਰੂ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਪਹਿਲਾਂ ਉਹਨਾਂ ਭੈੜੇ ਲੋਕਾਂ ਨੇ ਵੰਗਾਰਿਆ, ਚੈਲੰਜ ਕੀਤਾ, ਮਹਾਰਾਜ ਦੇ ਸਰੂਪ ਚੋਰੀ ਕੀਤੇ ਗਏ, ਅੰਗ ਖਿਲਾਰੇ ਗਏ ਹੈਗੇ ਨੇ। ਸਰਕਾਰ ਨੇ ਉਸ ਸਮੇਂ ਕੋਈ ਕਾਰਵਾਈ ਨਹੀਂ ਕੀਤੀ, ਪੰਜਾਬ ਪੁਲਿਸ ਨੇ ਉਸ ਸਮੇਂ ਕਾਰਵਾਈ ਨਹੀਂ ਕੀਤੀ। ਉਹ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਗਲਤੀ ਸੀ, ਜਿਹੜੀ ਅੱਜ ਕੱਲੀ ਦੇ ਕੱਲੀ ਸ਼੍ਰੋਮਣੀ ਅਕਾਲੀ ਦਲ ਨੂੰ ਭੁਗਤਣੀ ਪਈ ਹੈਗੀ ਆ। ਬੀਜੇਪੀ ਅੱਜ ਵੀ ਆਪਣੇ ਆਪ ਨੂੰ ਪਾਕ ਪਵਿੱਤਰ ਸਮਝਦੀ, ਜਦ ਕਿ ਉਹ ਭਾਈਵਾਲ ਸੀ। ਭਾਈਵਾਲ ਸਰਕਾਰ ਦੇ ਵਿੱਚ ਜੋ ਕੁਝ ਵੀ ਗੁਨਾਹ ਹੋਣ, ਉਹ ਸਰਕਾਰ ਦੇ ਮੰਨੇ ਜਾਂਦੇ ਨੇ। ਡਾਕਟਰ ਮਨਮੋਹਨ ਸਿੰਘ ਦੀ ਯੂਪੀਏ 2 ਦੇ ਵਿੱਚ ਜਿਹੜੇ ਉਹਦੇ ਪਾਰਟਨਰ ਸੀ, ਉਹਨਾਂ ਨੇ ਵੱਡੇ ਵੱਡੇ ਘਪਲੇ ਕੀਤੇ ਸੀ ਤੇ ਲੋਕੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੂੰ ਨਿੰਦਦੇ ਰਹੇ ਨੇ ਕਿ ਉਹਦੀ ਸਰਕਾਰ ਸੀ। ਭਾਈਵਾਲਾਂ ਦਾ ਤਾਂ ਕੁਝ ਨਹੀਂ ਵਿਗੜਿਆ ਨਾ। ਹੁਣ ਉਹ ਜਿਹੜਾ ਐਪੀਸੋਡ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੱਕ ਉਹ ਲੋਕਾਂ ਦੀਆਂ ਸਿਆਸੀ ਤੌਰ ਤੇ ਜੁੱਤੀਆਂ ਖਾ ਰਹੇ ਨੇ। ਉਹਦਾ ਲਾਹਾ ਕਾਂਗਰਸ ਪਾਰਟੀ ਨੇ ਲਿਆ, ਉਹਦਾ ਲਾਹਾ aam aadmi party ਨੂੰ ਮਿਲਿਆ, ਉਹਦੇ ਲਾਹਾ ਲੈਂਦਿਆਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਉਹ ਲਾਹਾ ਲੈਂਦਿਆਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਬਣੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਾਹਾ ਲੈ ਕੇ ਇਨਸਾਫ ਨਹੀਂ ਦਿੱਤਾ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਬਣੀ aam aadmi party ਦੀ ਸਰਕਾਰ ਨੇ ਵੀ ਲਾਹਾ ਲਿਆ, ਲੇਕਿਨ ਇਨਸਾਫ ਨਹੀਂ ਦਿੱਤਾ ਹੈਗਾ। ਬੇਅਦਬੀ ਜਿਹੜੀ ਮਹਾਰਾਜ ਦੀ ਹੋਈ ਸੀ, ਉੱਥੇ ਰੱਜ ਕੇ ਸਿਆਸਤ ਹੋਈ ਆ, ਇਨਸਾਫ ਵਾਲੇ ਪਾਸੇ ਕੁਝ ਨਹੀਂ ਤੁਰਿਆ। 2015 ਦੇ ਵਿੱਚ ਅਗਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਜਾਂ ਬੀਜੇਪੀ ਚਾਹੁੰਦੇ, ਜਿਹੜਾ ਵੀ ਡੇਰੇ ਵਾਲੇ ਸੀ, ਕਸੂਰਵਾਰ ਜਿਹੜੇ ਵੀ ਲੋਕ ਸੀ, ਸਜ਼ਾਵਾਂ ਦਿੰਦੇ ਹੈਗੇ, ਨਾ ਗੋਲੀ ਚੱਲਣੀ ਸੀ, ਨਾ ਬੰਦੇ ਮਰਨੇ ਸੀ ਤੇ ਨਾ ਹੀ ਅਕਾਲੀ ਦਲ ਦਾ ਲੋਕਾਂ ਨੇ ਪਿੱਟ ਸਿਆਪਾ ਕਰਨਾ ਸੀ। ਅਕਾਲੀ ਦਲ ਨੇ ਉਹ ਗਲਤੀ ਮੰਨੀ, ਗਲਤੀ ਕਬੂਲੀ, ਸੇਵਾ ਲੱਗੀ, ਤਨਖਾਹੀਏ ਕਰਾਰ ਦਿੱਤੇ ਗਏ ਹੈਗੇ ਨੇ ਪੰਥ ਦੇ ਵਿੱਚ। ਇਹ ਆਪਣੇ ਆਪ 'ਚ ਇੱਕ ਸਿੱਖ ਵਾਸਤੇ ਜੇ ਅਕਾਲ ਤਖਤ ਸਾਹਿਬ ਵੱਲੋਂ ਛੇਕਿਆ ਜਾਵੇ, ਉਹਦਾ ਜਿਹੜਾ ਵਾ ਜਿਊਣਾ ਮਰਨ ਦੇ ਬਰਾਬਰ ਆ। ਚਲੋ ਠੀਕ ਹੈ, ਸੁਖਬੀਰ ਸਿੰਘ ਬਾਦਲ ਨਾਲ ਗੁਨਾਹ ਵੀ ਲਏ ਤੇ ਚੈਲੰਜ ਵੀ ਕੀਤਾ ਹੈਗਾ, ਪਰ ਹੁਣ ਅਕਾਲੀ ਦਲ ਨੂੰ ਲੈ ਕੇ ਲੋਕਾਂ ਨੇ ਲੱਗਾ ਕਿ ਇਸ ਮਸਲੇ ਦੇ ਵਿੱਚ ਸਿਆਸਤ ਹੋਈ ਆ, ਮੁੱਦੇ ਤੇ ਸਿਆਸਤ ਹੋਈ ਆ, ਇਨਸਾਫ ਕਿਸੇ ਨੇ ਵੀ ਨਹੀਂ ਦਿੱਤਾ ਹੈਗਾ, ਨਾ ਅਕਾਲੀਆਂ ਨੇ ਦਿੱਤਾ, ਨਾ ਕਾਂਗਰਸੀਆਂ ਨੇ ਦਿੱਤਾ, ਨਾ ਝਾੜੂ ਵਾਲਿਆਂ ਨੇ ਦਿੱਤਾ ਹੈਗਾ। ਹੁਣ ਅਕਾਲੀ ਦਲ ਦਾ ਗ੍ਰਾਫ ਇਹਨਾਂ ਦਿਨਾਂ ਦੇ ਵਿੱਚ ਉੱਠਿਆ ਹੈਗਾ। ਬਹਿਬਲ ਕਲਾਂ ਤੋਂ, ਬਰਗਾੜੀ ਤੋਂ ਜਿੱਤਣਾ ਹੈਗਾ, ਇਹ ਆਪਣੇ ਆਪ 'ਚ ਇੱਕ ਵੱਡੀ ਗੱਲ ਆ। ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦਾ ਚੰਗਾ ਰਿਸਪੌਂਸ ਰਿਹਾ। ਹੁਣ ਚਾਹੇ ਆਪਾਂ ਇਸ ਇਲੈਕਸ਼ਨ ਨੂੰ ਵਿਧਾਨ ਸਭਾ ਇਲੈਕਸ਼ਨ ਦੇ ਨਾਲ ਜੋੜ ਕੇ ਨਹੀਂ ਦੇਖ ਸਕਦੇ, ਪਰ ਇਹ ਜਿਹੜੀਆਂ ਪਿੰਡ ਦੀਆਂ ਇਲੈਕਸ਼ਨਾਂ ਸੀ, ਬਲਾਕ ਸੰਮਤੀ ਦੀਆਂ ਇਲੈਕਸ਼ਨ, ਇਹ ਪਿੰਡਾਂ, ਤਿੰਨ ਤਿੰਨ ਪਿੰਡਾਂ ਦਾ, ਚਾਰ ਚਾਰ ਪਿੰਡਾਂ ਦਾ ਇੱਕ ਜ਼ੋਨ ਸੀ। ਉਹਨਾਂ ਪਿੰਡਾਂ ਦੇ ਵਿੱਚ ਅਕਾਲੀ ਦਲ ਨੂੰ ਬੜ੍ਹਤ ਮਿਲੀ ਹੈਗੀ ਆ।
ਹੁਣ ਜਾਂ ਤੇ ਬੜ੍ਹਤ ਨਹੀਂ ਮਿਲਣੀ ਚਾਹੀਦੀ ਸੀ, ਜਾਂ ਫਿਰ ਵੀ ਲੋਕਾਂ ਨੂੰ ਵੋਟਾਂ ਅਕਾਲੀ ਦਲ ਨੂੰ ਨਹੀਂ ਪਾਉਣੀਆਂ ਚਾਹੀਦੀਆਂ ਸੀ, ਉਹ ਅਕਾਲੀ ਦਲ ਨੂੰ ਵੋਟਾਂ ਪੈ ਗਿਆ। ਔਰ ਪਿਛਲੇ ਕਈ ਮਹੀਨਿਆਂ ਤੋਂ ਅਕਾਲੀ ਦਲ ਨੂੰ ਹੀ ਟਾਰਗੇਟ ਹੋ ਰਿਹਾ ਪੰਜਾਬ ਸਰਕਾਰ ਵੱਲੋਂ, aam aadmi party ਵੱਲੋਂ। ਹੁਣ ਫੇਰ ਕਿਉਂਕਿ 1 ਸਾਲ ਰਹਿ ਗਿਆ, 2015 ਚ ਵਾਪਰੀ ਘਟਨਾ ਹੈਗੀ ਆ ਤੇ ਉਦੋਂ ਸਾਲ ਰਹਿ ਗਿਆ ਸੀ, ਤੇ ਉਦੋਂ ਇਸ ਮਸਲੇ ਦੇ ਵੀ aam aadmi party ਨੇ ਵੀ ਰੱਜ ਕੇ ਸਿਆਸਤ ਕੀਤੀ, ਕਾਂਗਰਸ ਪਾਰਟੀ ਨੇ, ਤੇ ਕੈਪਟਨ ਅਮਰਿੰਦਰ ਸਿੰਘ ਤੇ ਲੋਕਾਂ ਨੇ ਜ਼ਿਆਦਾ ਵਿਸ਼ਵਾਸ ਕਰ ਲਿਆ, ਕਿਉਂਕਿ ਉਹਨਾਂ ਨੇ ਮਹਾਰਾਜ ਦੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਤਲਵੰਡੀ ਸਾਬੋ ਵੱਲ ਮੂੰਹ ਕਰਕੇ ਦੋ ਚੀਜ਼ਾਂ ਦਾ ਕਿਹਾ ਸੀ ਇਨਸਾਫ, ਇੱਕ ਗੁਰੂ ਸਾਹਿਬ ਦਾ ਇਨਸਾਫ, ਇੱਕ ਨਸ਼ੇ ਵਾਲਾ ਇਨਸਾਫ। ਲੋਕਾਂ ਨੇ ਯਕੀਨ ਕੀਤਾ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਕਬੂਲ ਲਿਆ, 77 ਸੀਟਾਂ ਦਿੱਤੀਆਂ। ਉਹਦੇ ਜਨਮ ਵਾਲੇ ਦਿਨ 11 ਮਾਰਚ 2017 ਨੂੰ ਉਹਦਾ ਜਨਮ ਦਿਨ ਸੀ ਤੇ ਉਦੋਂ ਰਿਜ਼ਲਟ ਆਇਆ ਸੀ ਤੇ 75ਵਾਂ ਉਹਦਾ ਜਨਮ ਦਿਨ ਸੀ, 77 ਕੈਪਟਨ ਅਮਰਿੰਦਰ ਸਿੰਘ ਨੂੰ ਵੋਟਾਂ ਮਿਲੀਆਂ, ਸੀਟਾਂ ਮਿਲੀਆਂ। aam aadmi party ਤੇ ਇਸ ਕਰਕੇ ਇਹਨੂੰ ਭਰੋਸਾ ਦਿੱਤਾ, ਲੇਕਿਨ ਫਿਰ ਵੀ ਲੋਕਾਂ ਨੇ ਇਹਨੂੰ 20 ਸੀਟਾਂ ਦੇ ਦਿੱਤੀਆਂ ਹੈਗੀਆਂ, ਕਿਉਂਕਿ ਉਦੋਂ arvind kejriwal ਹੋਣਾਂ ਕੋਲ 2-3 ਗਲਤੀਆਂ ਹੋਈਆਂ ਜਿਹੜੀਆਂ ਉਹ ਕਬੂਲਦੇ ਜਾਂ ਨਹੀਂ ਕਬੂਲਦੇ, ਉਹ ਇੱਕ ਵੱਖਰਾ ਇਸ਼ੂ ਆ। ਫਿਰ ਲੋਕਾਂ ਨੂੰ ਲੱਗਿਆ ਯਾਰ ਅਕਾਲੀ ਤੇ ਕਾਂਗਰਸੀ ਮਿਲੇ ਹੋਏ ਨੇ, ਕੈਪਟਨ ਅਮਰਿੰਦਰ ਸਿੰਘ ਨੇ ਨਾ ਨਸ਼ਿਆਂ ਤੇ ਕੰਮ ਕੀਤਾ, ਨਾ ਬੇਅਦਬੀਆਂ ਦੇ ਮਸਲੇ ਕੰਮ ਕੀਤਾ ਹੈਗਾ। ਉਧਰੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਐਨ ਵੋਟਾਂ ਦੇ 2022 ਦੀਆਂ ਵੋਟਾਂ ਤੋਂ ਪਹਿਲਾਂ ਨੌਕਰੀ ਛੱਡ ਦਿੰਦੇ ਨੇ, ਆਈਜੀ ਅਹੁਦਾ ਛੱਡ ਦਿੰਦੇ ਹੈਗੇ ਨੇ, ਲੋਕਾਂ ਨੂੰ ਗੁੱਸਾ ਚੜ੍ਹਦਾ ਹੈਗਾ, ਫੱਟੀ ਪੋਚੀ ਜਾਂਦੀ। aam aadmi party ਨੂੰ ਲੱਗਾ ਕਿ ਇਹ ਤੇ ਸੌਦਾ ਬੜਾ ਵਧੀਆ, ਕਿਉਂ ਨਾ ਆਪਾਂ ਕੁੰਵਰ ਵਿਜੇ ਪ੍ਰਤਾਪ ਨੂੰ ਪੋਸਟਰ ਬੁਆਏ ਬਣਾਈਏ। ਉਹਨੂੰ ਪੋਸਟਰ ਬੁਆਏ ਬਣਾਇਆ ਤੇ ਉਹ ਲੱਗਿਆ ਹਾਂ, ਕਿਉਂਕਿ aam aadmi party ਤੇ ਭਾਵੇਂ ਭਰੋਸਾ ਘੱਟ ਹੋਵੇ, ਲੇਕਿਨ ਪੰਜਾਬ ਦੇ ਲੋਕ, ਸਿੱਖ ਸਾਈਕੀ ਵਾਲੇ ਲੋਕ ਕੁੰਵਰ ਵਿਜੇ ਪ੍ਰਤਾਪ ਤੇ ਭਰੋਸਾ ਪਹਿਲਾਂ ਵੀ ਕਰਦੇ ਸੀ, ਅੱਜ ਵੀ ਕਰ ਰਹੇ ਹੈਗੇ ਨੇ। ਇਨਸਾਫ ਨਹੀਂ ਮਿਲਿਆ, ਉਹਨੂੰ ਵੀ ਖੁੱਡੇ ਲਾਈਨ ਲਾ ਦਿੱਤਾ ਹੈਗਾ। ਹੁਣ 1 ਸਾਲ ਰਹਿ ਗਿਆ, ਫਿਰ ਬੇਅਦਬੀ ਲੋਕਾਂ ਨੂੰ ਭੁੱਲ ਗਈ, ਲੋਕਾਂ ਨੂੰ ਲੱਗਾ ਕਿ ਇਨਸਾਫ ਨਹੀਂ ਮਿਲਿਆ। ਕੁੰਵਰ ਵਿਜੇ ਪ੍ਰਤਾਪ ਕਹਿੰਦੇ ਸੀ, ਅੱਜ ਵੀ ਕਹਿੰਦੇ ਨੇ, ਇਹ ਛਾਤੀ ਠੋਕ ਕੇ ਕਹਿੰਦੇ ਨੇ ਕਿ ਹੁਣ ਇਨਸਾਫ ਕੋਈ ਦੇ ਸਕਦਾ ਹੈਗਾ। ਹੁਣ ਆਹ ਵਾਲਾ ਮੁੱਦਾ ਆ ਗਿਆ, ਇਹ ਵੀ ਸ਼੍ਰੋਮਣੀ ਕਮੇਟੀ ਦੀ ਗਲਤੀ, ਅਕਾਲੀ ਦਲ ਦੀ ਕਮੇਟੀ, ਅਕਾਲ ਤਖਤ ਸਾਹਿਬ ਦੀ ਗਲਤੀ। ਜਦ ਪਤਾ ਕਿ ਪੁਰਾਣਾ ਮਸਲਾ 5 ਸਾਲ ਹੋ ਚੁੱਕੇ ਨੇ, ਤੁਸੀਂ ਇੱਕ ਕਮੇਟੀ ਬਣਾਈ, ਬੰਦੇ ਦੋਸ਼ੀ ਹੋਏ, ਤੁਸੀਂ ਉਹਨਾਂ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਕੀਤੀ? ਕਿਉਂ ਨਹੀਂ ਉਹਨਾਂ ਨੂੰ ਜ਼ਿੰਮੇਵਾਰ ਬਣਾਇਆ? ਉਹਨਾਂ ਨੂੰ ਸਸਪੈਂਡ ਕਰਦੇ, ਉਹਨਾਂ ਨੂੰ ਡਿਸਮਿਸ ਕਰਦੇ, ਉਹਨਾਂ ਦੇ ਖਿਲਾਫ ਕੇਸ ਚੱਲਦਾ। ਇੱਕ ਬੰਦਾ ਮਿਲ ਮਿਲਾ ਕੇ ਤੁਸੀਂ ਭਾਈ ਰੂਪ ਸਿੰਘ ਕੈਨੇਡਾ ਪਹੁੰਚਾ ਦਿੱਤਾ, ਜਿਹੜਾ ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸਕੱਤਰ ਸੀ, ਤੇ ਅਵਤਾਰ ਸਿੰਘ ਮੱਕੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੰਡੇ ਬੀਜੇ ਨੇ ਤੇ ਉਸ ਸਮੇਂ ਦੇ ਜਿਹੜੇ ਅਕਾਲ ਤਖਤ ਸਾਹਿਬ ਤੇ ਬੈਠੇ ਜਥੇਦਾਰ, ਉਹਨਾਂ ਦੇ ਕੰਡੇ ਬੀਜੇ ਨੇ। ਜਦੋਂ ਤੁਸੀਂ ਇਹਨਾਂ ਨੇ ਸੋਚਿਆ ਨਹੀਂ ਸੀ ਨਾ ਕਿ ਇਹ ਵੀ ਹੋ ਸਕਦਾ ਇਹ ਕਿਉਂ ਨਹੀਂ ਜਿਹੜੇ ਅੱਜ ਉਹਨਾਂ 16 ਲੋਕਾਂ ਦੇ ਖਿਲਾਫ bhagwant mann ਹੋਣਾਂ ਨੂੰ ਮੁਕੱਦਮਾ ਦਰਜ ਕਰਨਾ ਪਿਆ, ਚਾਹੇ ਇਹਨੂੰ ਸਿਆਸਤ ਨਾਲ ਜੋੜ ਕੇ ਦੇਖੋ, ਚਾਹੇ ਕਾਨੂੰਨੀ ਤੌਰ ਤੇ ਜੋੜ ਕੇ ਦੇਖੋ, ਪਰ ਇਹ ਤੇ ਜਿਹੜੇ ਮਹਾਰਾਜ ਦੇ ਸਰੂਪ ਜਿਹੜੇ 328 ਆ, ਜਿਹੜੇ ਪ੍ਰਿੰਟ ਜ਼ਿਆਦਾ ਹੋਏ, ਜੇ ਗੜਬੜੀ ਹੋਈ ਆ, ਵਿੱਤੀ ਹੋਈ, ਹੇਰਾਫੇਰੀ ਜਾਂ ਲਾਪਤਾ ਹੋਏ ਨੇ, ਹਨਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਉਂ ਨਹੀਂ ਕਾਰਵਾਈ ਕੀਤੀ?
ਜੀ,
ਕਮੇਟੀ ਬਣਾਈ, ਜਾਂਚ ਹੋਈ, ਕਾਨੂੰਨੀ ਕਾਰਵਾਈ ਕੋਈ ਨਹੀਂ ਹੋਈ। ਇਹਨਾਂ ਨੂੰ ਮੌਕਾ ਮਿਲ ਗਿਆ। ਸਰਕਾਰ ਨੇ ਜਿਹੜਾ ਅੰਮ੍ਰਿਤਸਰ ਧਰਨਾ ਲੱਗਾ ਸੀ, ਕੁਝ ਆਪਣੇ ਬੰਦੇ ਭੇਜਤੇ, ਕੁਝ ਖੁਦ ਇਕੱਠੇ ਹੋ ਗਏ ਔਰ ਉੱਥੇ ਸਰਕਾਰ ਨੂੰ ਨਹੀਂ ਜਾਣਾ ਚਾਹੀਦਾ ਸੀ।
ਜੀ। ਜੀ।
ਉੱਥੇ ਹਰਜੋਤ ਸਿੰਘ ਬੈਂਸ ਸਾਹਿਬ ਨੂੰ ਨਹੀਂ ਜਾਣਾ ਚਾਹੀਦਾ ਸੀ। ਉੱਥੇ ਕੁਲਤਾਰ ਸਿੰਘ ਸੰਧਵਾਂ ਸਾਹਿਬ ਜੋ ਪੰਜਾਬ ਵਿਧਾਨ ਸਭਾ ਦੇ ਸਪੀਕਰ ਆ, ਉਹਨਾਂ ਨੂੰ ਤਾਂ ਬਿਲਕੁਲ ਨਹੀਂ ਜਾਣਾ ਚਾਹੀਦਾ ਹੈਗਾ। ਸਪੀਕਰ ਪੰਜਾਬ ਵਿਧਾਨ ਸਭਾ ਦਾ ਉਹ ਇੱਕ ਸਾਂਝਾ ਹੁੰਦਾ, ਉਹਨੂੰ ਬਿਲਕੁਲ ਨਹੀਂ ਜਾਣਾ ਚਾਹੀਦਾ ਹੈਗਾ। ਠੀਕ ਹੈ, ਸਿੱਖ ਹੋ ਤੁਸੀਂ, ਲੇਕਿਨ ਇੱਕ ਸਪੀਕਰ ਵੀ, ਇੱਕ ਸਪੀਕਰ ਦੀ ਇੱਕ ਆਪਣੀ ਮਰਿਆਦਾ ਹੁੰਦੀ ਆ। ਵਿਧਾਨ ਸਭਾ ਦਾ ਸਪੀਕਰ ਸਾਰਿਆਂ ਦਾ ਸਾਂਝਾ ਹੁੰਦਾ, ਵੈਸੇ ਤੇ ਮੁੱਖ ਮੰਤਰੀ ਵੀ ਸਾਰਿਆਂ ਦਾ ਸਾਂਝਾ ਹੁੰਦਾ ਤੁਹਾਨੂੰ ਤੁਹਾਡਾ ਮੰਗ ਪੱਤਰ ਪੰਜਾਬ ਦੇ ਡੀਜੀਪੀ ਕੋਲ ਆਉਣਾ ਚਾਹੀਦਾ ਸੀ, ਮੰਗ ਪੱਤਰ ਮੁੱਖ ਮੰਤਰੀ bhagwant mann ਨੂੰ ਆਉਣਾ ਚਾਹੀਦਾ ਸੀ।
ਇੱਕ ਆਪਣਾ ਦਾਇਰਾ ਹੁੰਦਾ ਜੀ।
ਚਲੋ, ਉਸ ਧਰਨੇ ਦੇ ਵਿੱਚ ਕੁਝ ਜਾਇਜ਼ ਸੀ, ਕੁਝ ਭੇਜੇ ਗਏ, ਕੋਈ ਬਣਾਈ ਗਈ, ਕ੍ਰੀਏਟ ਕੀਤਾ ਗਿਆ। ਉਹਦੇ ਚ ਨਾਲ ਇੰਦਰਬੀਰ ਸਿੰਘ ਨਿੱਝਰ ਸੀ, ਜਿਹੜੇ ਪਹਿਲਾਂ ਮੰਤਰੀ ਜਿਹਨੂੰ ਬਾਅਦ ਚ ਕੱਢ ਦਿੱਤਾ ਗਿਆ ਸੀ, ਉਹ ਤਿੰਨ ਜਾਣੇ ਸਰਕਾਰ ਦੇ ਨੁਮਾਇੰਦੇ। ਚਲੋ, ਮੁਕੱਦਮਾ ਉਸੇ ਦਿਨ ਰਜਿਸਟਰਡ ਹੋ ਜਾਂਦਾ ਹੈਗਾ। ਉਸ ਮਸਲੇ ਦੇ ਵਿੱਚ ਜਿਹੜੇ 16 ਜਾਣੇ ਸੀ, 16 ਜਾਣੇ ਨੇ ਐਂਟੀਸਪੇਟਰੀ ਬੇਲ ਵਾਸਤੇ ਅਪਲਾਈ ਕੀਤਾ ਸੀ, ਉਹ ਡਿਸਟ੍ਰਿਕਟ ਕੋਰਟ ਨੇ ਖਾਰਜ ਕਰ ਦਿੱਤਾ ਤੇ ਅੱਜ ਪੰਜਾਬ ਸਰਕਾਰ ਨੇ ਇੱਕ SIT ਬਣਾ ਦਿੱਤੀ ਗਈ ਆ। ਇਹ SIT ਜਿਹੜੀ ਆ, ਜਿਹੜੇ 328 ਜਿਹੜੇ ਸਰੂਪ ਆ ਮਹਾਰਾਜ ਦੇ, ਉਹ ਲਾਪਤਾ ਨੇ, ਉਹ ਕਿੱਥੇ ਗਏ ਨੇ, ਉਹਨੂੰ ਲੈ ਕੇ SIT ਬਣੀ ਆ। ਕੇਸ ਕਿਉਂਕਿ ਰਜਿਸਟਰਡ ਹੋ ਚੁੱਕਾ ਤੇ ਇਹ ਜਿਹੜੀ ਪੰਜਾਬ ਪੁਲਿਸ ਦਾ ਇੱਕ ਵਿੰਗ ਆ ਬਿਊਰੋ ਆਫ ਇਨਵੈਸਟੀਗੇਸ਼ਨ, ਉਹਦੇ ਮੁਖੀ ਨੇ IPS officer ਨੇ LK Jadhav, ਉਹਨਾਂ ਨੇ ਇੱਕ SIT ਦਾ ਗਠਨ ਕੀਤਾ। ਜਿਹੜੀ SIT ਦਾ ਗਠਨ ਕੀਤਾ, ਇਹਦੇ ਚ AIG vigilance ਹੈ ਇਸ ਟਾਈਮ ਜਗਤਪ੍ਰੀਤ ਸਿੰਘ। ਇਹ ਜਗਤਪ੍ਰੀਤ ਸਿੰਘ ਉਹ ਨੇ ਜਿਹੜਾ ਲੁਧਿਆਣਾ ਜਿਮਨੀ ਚੋਣ ਵੇਲੇ ਪੰਜਾਬ ਸਰਕਾਰ ਨੇ ਉਹਨੂੰ ਸਸਪੈਂਡ ਕੀਤਾ ਸੀ।
ਜੀ
ਜਗਤਪ੍ਰੀਤ ਸਿੰਘ AIG vigilance ਇਹ SIT ਦੇ ਚੇਅਰਮੈਨ ਹੋਣਗੇ। ਬਾਕੀ ਇਹਦੇ ਜਿਹੜੇ ਮੈਂਬਰ ਨੇ, ਉਹਦੇ ਚ ਰਵਿੰਦਰਪਾਲ ਸਿੰਘ ਸੰਧੂ ਜਿਹੜੇ DCP investigation Amritsar ਨੇ, Harpal Singh Sandhu additional DCP police commissionerate Amritsar, Gurbans Singh Bains SPD Patiala, Beant Singh Juneja ACP Ludhiana, Harminder Singh ACP D police commissionerate Amritsar. ਇਹ ਜਿਹੜੇ ਸਾਰਿਆਂ ਦੀ SIT ਆ ਤੇ ਇਹਨਾਂ ਦੀ ਸੁਪਰਵਿਜ਼ਨਿੰਗ ਕੌਣ ਕਰੇਗਾ, ਇਹਨਾਂ ਦੀ ਨਿਗਰਾਨੀ ਕੌਣ ਕਰੇਗਾ, ਕਿਉਂਕਿ ਕੇਸ ਅੰਮ੍ਰਿਤਸਰ ਦੇ ਵਿੱਚ ਰਜਿਸਟਰਡ ਆ, ਉਹ ਕਰਨਗੇ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਉਹਨਾਂ ਦੀ ਹੀ ਅਗਵਾਈ ਦੇ ਵਿੱਚ ਨਿਗਰਾਨੀ ਹੇਠ ਇਹ SIT ਜਿਹੜੀ ਇਹ ਕੰਮ ਕਰੇਗੀ। ਔਰ ਨਾਲ ਦੀ ਨਾਲ ਗੁਰਪ੍ਰੀਤ ਸਿੰਘ ਭੁੱਲਰ ਹੋਣਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਕਿ ਕੋਈ ਹੋਰ ਆਫੀਸਰ ਤੁਸੀਂ ਇਸ SIT ਦੇ ਵਿੱਚ ਨਾਮਜ਼ਦ ਕਰਨੇ ਨੇ, ਜ਼ਿੰਮੇਵਾਰੀ ਦੇਣੀ ਹੈ ਤੁਸੀਂ ਜਿਹੜੀ ਆ ਬਿਊਰੋ ਆਫ ਇਨਵੈਸਟੀਗੇਸ਼ਨ ਮਤਲਬ LK Jadhav the approval ਦੇ ਨਾਲ ਉਹ ਕਰ ਸਕਦੇ ਹੈਗੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਇਹਦੇ 'ਚ 21 ਦਸੰਬਰ ਬੀਤੇ ਦਿਨੀ ਜਿਹੜੇ SIT, ਜਿਹੜੇ ਇਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਸੀ 16, ਹਨਾ, ਉਹਨਾਂ ਨੇ FIR ਦੇ ਵਿੱਚ ਉਹਨਾਂ ਦੇ ਨਾਮ ਆ, ਉਹਨਾਂ ਵਿੱਚ ਕਈ ਤਿੰਨ ਜਣਿਆਂ ਦੀ ਡੈਥ ਹੀ ਹੋ ਚੁੱਕੀ ਆ, ਤਿੰਨ ਜਾਣੇ ਵਿਦੇਸ਼ ਦੇ ਵਿੱਚ ਆ। ਜਿਨ੍ਹਾਂ ਕਈਆਂ ਨੇ ਮੰਗੀ ਸੀ ਬੇਲ, ਉਹ ਰੱਦ ਹੋ ਚੁੱਕੀ ਤੇ ਹੁਣ ਇਹ ਜਿਹੜੇ SIT ਜਿਹੜੀ ਆ ਉਸ ਤੇ ਕੰਮ ਕਰੇਗੀ। ਇਹ ਜਿਹੜੀ ਕੰਪਲੇਂਟ ਆ ਕਾਫੀ ਲੰਮੇ ਸਮੇਂ ਤੋਂ ਭਾਈ ਬਲਦੇਵ ਸਿੰਘ ਵਡਾਲਾ, ਜਿਹੜੇ ਹਜ਼ੂਰੀ ਰਾਗੀ ਦਰਬਾਰ ਸਾਹਿਬ ਦੇ ਵਿੱਚ ਰਹੇ ਨੇ, ਜਿਨ੍ਹਾਂ ਦੇ ਹਾਲੇ ਵੀ ਇੱਕ ਦਿਨ ਚਰਚਾ ਸੋਸ਼ਲ ਮੀਡੀਆ ਤੇ ਵਾਇਰਲ ਕਿ ਇਹਨਾਂ ਦੇ ਹਾਲੇ ਵੀ ਬਹੁਤ ਸਾਰੇ ਜਿਹੜੇ ਰਿਸ਼ਤੇਦਾਰ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੰਮ ਕਰਦੇ ਹੈਗੇ ਨੇ, ਕਿਉਂਕਿ ਉਹਨਾਂ ਦੇ ਆਪਣੀ ਡਿਊਟੀ ਹੈ। ਇਹਨਾਂ ਨੂੰ ਵੀ ਹਜ਼ੂਰੀ ਰਾਗੀ ਸੀ, ਇਹਨਾਂ ਨੂੰ ਕੱਢਿਆ ਗਿਆ ਸੀ। ਕਿਉਂ ਕੱਢਿਆ ਗਿਆ ਸੀ ਉਹ ਵੀ ਚੰਗੀ ਤਰ੍ਹਾਂ ਜਾਣਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਾਣਦੇ ਨੇ। ਇਹਨਾਂ ਨੇ ਇੱਕ ਸਿੱਖ ਸਦਭਾਵਨਾ ਦਲ ਬਣਾਇਆ, ਉਹਦੇ ਮੁਖੀ ਨੇ। ਤੇ ਉਦਣ ਇਹ ਸੀ ਤੇ ਫਿਰ ਹੋਰ ਕਿਸੇ ਪੋਲੀਟੀਕਲ ਪਾਰਟੀ ਦੇ ਸੱਦੇ ਤੇ ਕੁਝ ਹੋਰ ਲੋਕ ਵੀ ਪਹੁੰਚੇ, ਵੱਡੇ ਵੱਡੇ ਮਹਾਂਪੁਰਖ ਪਹੁੰਚੇ ਸੀ ਜਾਂ ਵੱਡੇ ਵੱਡੇ ਘਰਾਣੇ ਦੇ ਲੋਕ ਪਹੁੰਚੇ ਸੀ। ਤੇ ਹੈਰੀਟੇਜ ਸਟਰੀਟ ਜਿਹੜੀ ਸ਼੍ਰੀ ਦਰਬਾਰ ਸਾਹਿਬ ਨੂੰ ਜਾਂਦਿਆਂ ਜਿਹੜੀ ਆ ਉੱਥੇ ਧਰਨਾ ਦਿੱਤਾ ਗਿਆ, ਜਿਹਦੇ 'ਚ ਕੁਲਤਾਰ ਸਿੰਘ ਸੰਧਵਾਂ ਸਾਹਿਬ ਸਪੀਕਰ ਵਿਧਾਨ ਸਭਾ, ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ, ਇੰਦਰਬੀਰ ਸਿੰਘ ਨਿੱਝਰ ਹੋਣੀ, ਉਹ ਤਿੰਨ ਜਣੇ ਗਏ ਤੇ ਉੱਥੇ ਹੀ ਭਰੋਸਾ ਦਿੱਤਾ ਗਿਆ ਸੀ। ਉਸੇ ਸ਼ਾਮ ਹੀ ਜਿਹੜੀ ਆ ਕੇਸ ਜਿਹੜਾ ਰਜਿਸਟਰਡ ਕਰ ਲਿਆ ਗਿਆ ਸੀ। ਹੁਣ ਇਸ ਮਸਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਮੀਟਿੰਗ ਵੀ ਕੀਤੀ ਸੀ। ਮੀਟਿੰਗ ਦੇ ਵਿੱਚ ਏਜੰਡਾ ਪਾਸ ਕੀਤਾ ਗਿਆ ਸੀ ਕਿ ਇਹ ਪੰਜਾਬ ਸਰਕਾਰ ਵੱਲੋਂ ਅਕਾਲ ਤਖਤ ਨੂੰ ਚੁਣੌਤੀ ਦਿੱਤੀ ਜਾ ਰਹੀ ਹੈਗੀ ਆ। ਹੁਣ ਇਹ ਨਹੀਂ ਹੈ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਉਹੀ ਸਿੱਖ ਨੇ, ਦੂਜੀਆਂ ਪਾਰਟੀਆਂ ਦੇ ਵਿੱਚ ਵੀ ਬਥੇਰੇ ਸਿੱਖ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਮੁੱਚੇ ਸਿੱਖਾਂ ਦੀ ਹੈ, ਅਕਾਲ ਤਖਤ ਵੀ ਸਮੁੱਚੇ ਸਿੱਖਾਂ ਦਾ ਹੈ, ਉਹ ਸਾਰੇ ਉਹਨਾਂ ਨੂੰ ਸਿਜਦਾ ਕਰਦੇ ਹੈਗੇ ਨੇ। ਪਰ ਇਹ ਵੀ ਜਿਹੜੀ ਜਾਂਚ ਹੋਣੀ ਜ਼ਰੂਰੀ ਆ, ਇਹ ਸ਼੍ਰੋਮਣੀ ਕਮੇਟੀ ਨੇ ਅਧੂਰੀ ਕੀਤੀ ਸੀ ਜਾਂ ਇਹਦਾ ਰਿਜ਼ਲਟ ਜ਼ੀਰੋ ਦਿੱਤਾ ਸੀ, ਸਹੀ ਰਿਜ਼ਲਟ ਨਹੀਂ ਦਿੱਤਾ ਸੀ। ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਾਂ ਉਸ ਸਮੇਂ ਜਿਹੜਾ ਐਗਜ਼ੈਕਟਿਵ, ਉਹ ਸਾਰੇ ਦੋਸ਼ੀ ਬਣਦੇ ਹੈਗੇ ਨੇ ਕਿ ਯਾਰ ਐਡਾ ਵੱਡਾ ਜਿਹਨੂੰ ਅਸੀਂ ਲਿਵਿੰਗ ਗੁਰੂ ਮੰਨਦੇ ਹੈਗੇ, ਅਸੀਂ 11ਵਾਂ ਗੁਰੂ ਮੰਨਦੇ ਹੈਗੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਅਸੀਂ 11ਵੇਂ ਗੁਰੂ ਦੀ ਵੀ ਰਾਖੀ ਨਹੀਂ ਕਰ ਸਕਦੇ। ਪ੍ਰਿੰਟ ਕਰਵਾਏ ਹੁਣ ਜ਼ਿਆਦੇ ਕਰਵਾਏ, ਕਿੰਨਾ ਕਰਵਾਏ, ਉਹਨਾਂ ਦਾ ਕੀ ਸਜ਼ਾ ਨਹੀਂ ਬਣਦੀ ਹੈਗੀ? ਇੱਕ ਲਿਵਿੰਗ ਗੁਰੂ, 11ਵੇਂ ਗੁਰੂ, 11ਵੇਂ ਗੁਰੂ ਦੇ ਨਾਲ ਕੋਈ ਗੜਬੜੀ ਕਰੇ ਜਾਂ ਉਨ 11ਵੇਂ ਗੁਰੂ ਨੂੰ ਛੁਪਾਉਣ ਵਾਸਤੇ ਹੇਰਾਫੇਰੀ ਕਰੇ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿ ਵਿੱਤੀ ਗੜਬੜੀ ਆ, ਹੇਰਾਫੇਰੀ ਆ, ਕੀ ਉਹਨਾਂ ਲੋਕਾਂ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ ਹੈਗੀ?
ਜੀ
ਕੀ ਉਹ ਚਿਹਰੇ ਬੇਨਕਾਬ ਨਹੀਂ ਹੋਣੇ ਚਾਹੀਦੇ? ਤੁਸੀਂ ਨਹੀਂ ਕੀਤੇ, ਇਹ ਤੁਹਾਡਾ ਕਸੂਰ ਹੈ, ਤੁਹਾਡੀ ਉਦੋਂ ਮਜਬੂਰੀ ਹੋ ਸਕਦੀ, ਪਤਾ ਨਹੀਂ ਤੁਹਾਡੇ ਤੇ ਕਿਹਦਾ ਦਬਾਅ ਹੋਊਗਾ।
ਜੀ।
ਪਰ ਅੱਜ ਇਸ ਸਰਕਾਰ ਤੇ ਕੋਈ ਦਬਾਅ ਨਹੀਂ ਹੈਗਾ। ਮੰਨਿਆ ਕਿ ਇਹ ਵੀ ਸਰਕਾਰ ਇਸ ਮਸਲੇ ਵਿੱਚ ਆਪਣੇ ਸਿਆਸੀ ਗੋਲ ਕਰਨਾ ਚਾਹੁੰਦੀ ਹੋਏਗੀ, ਪਰ ਇਨਸਾਫ ਵੀ ਤੇ ਦੇਣਾ ਸਰਕਾਰਾਂ ਦਾ ਕੰਮ ਹੀ ਹੈ ਨਾ ਜੀ। ਜਦੋਂ ਸਰਕਾਰਾਂ ਇਨਸਾਫ ਦਿੰਦੀਆਂ ਨੇ, ਉਹਨਾਂ 'ਚ ਉਹਨਾਂ ਦੇ ਆਪਣੇ ਮਕਸਦ ਵੀ ਹੁੰਦੇ ਨੇ। ਸਿਆਸੀ ਪਾਰਟੀਆਂ ਨੇ ਸਿਆਸਤ ਹੀ ਕਰਨੀ ਹੈ, ਪਰ ਜੇ ਇਨਸਾਫ ਦੇ ਨਾਲ ਅਗਲਿਆਂ ਨੂੰ ਜੇ ਕੋਈ ਪੋਲੀਟੀਕਲ ਤੌਰ ਤੇ ਫਾਇਦਾ ਮਿਲਦਾ ਹੋਊਗਾ ਤੇ ਉਹ ਲਾਜ਼ਮੀ ਤੌਰ ਤੇ ਲੈਣਗੇ, ਫਾਇਦਾ ਚੁੱਕਣਗੇ, ਕੋਈ ਗੁਨਾਹ ਵੀ ਨਹੀਂ ਹੈ। ਪਰ ਜੇ ਇਹੋ ਜਦੋਂ ਇਹਨਾਂ ਦੀ ਸਰਕਾਰ ਵੇਲੇ ਜਾਂ ਉਸ ਸਮੇਂ ਇਹ ਜਿਹੜਾ ਮਸਲਾ ਸਾਹਮਣੇ ਆਇਆ ਸੀ 328 ਸਰੂਪਾਂ ਦਾ, ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਗਈ?
ਜੀ।
ਇਹ ਧਰਮ ਦੇ ਵਿੱਚ ਦਖਲ ਨਹੀਂ ਕਹਿ ਸਕਦੇ ਹੈਗੇ। ਹਰ ਗੱਲ ਧਰਮ ਦੇ ਵਿੱਚ, ਜੇ ਸਿੱਖ ਮਸਲਿਆਂ ਦੇ ਵਿੱਚ ਕਦੀ ਆਰਐਸਐਸ ਦਾ ਦੋਸ਼ ਲੱਗ ਜਾਂਦਾ, ਕਦੀ ਬੀਜੇਪੀ ਦਾ ਦੋਸ਼ ਲੱਗ ਜਾਂਦਾ, ਕਦੀ ਕਾਂਗਰਸ ਦਾ ਦੋਸ਼ ਲੱਗ ਜਾਂਦਾ, ਹੁਣ aam aadmi party ਦਾ ਦੋਸ਼ ਲੱਗ ਗਿਆ ਕਿ ਨਹੀਂ? ਮਤਲਬ ਜੇ ਗੁਨਾਹ ਹੋ ਰਹੇ ਨੇ, ਉਹਦੇ 'ਚ ਕੀ ਦਖਲ ਕਿਵੇਂ ਹੋ ਗਿਆ ਨਾ? ਤੇ ਹੁਣ ਆਹ ਸਵਾਲ ਇਸ ਮਸਲੇ ਤੇ, ਪਰ ਇਹ ਟਾਈਮ ਬਾਉਂਡ ਨਹੀਂ ਹੈ। ਪਰ ਇਸ ਸਰਕਾਰ ਨੂੰ ਵੀ ਚਾਹੀਦਾ ਹੈਗਾ ਕਿ ਸਿਰਫ ਤੁਹਾਡਾ ਮਕਸਦ ਪੋਲੀਟੀਕਲ ਹੈ ਜਾਂ ਇਨਸਾਫ ਦੇਣਾ ਵੀ ਹੈਗਾ। ਜੇ ਇਨਸਾਫ ਦੇਣਾ ਹੋਇਆ ਤੇ ਫਿਰ ਲੋਕ ਤੁਹਾਨੂੰ ਆਪੇ ਸ਼ਾਬਾਸ਼ ਦੇ ਦੇਣਗੇ, ਤੇ ਜੇ ਤੁਹਾਡਾ ਸਿਰਫ ਤੇ ਸਿਰਫ ਪੋਲੀਟੀਕਲ ਮਸਲਾ ਹੋਇਆ ਤੇ ਫਿਰ ਉਹੀ ਹਾਲ ਹੋਊਗਾ ਜੋ ਅਕਾਲੀਆਂ ਦਾ ਜਾਂ ਕਾਂਗਰਸੀਆਂ ਦਾ ਹੋਇਆ।